ਅਸੀਂ ਆਪਣੀ ਭਾਸ਼ਾ ਬੋਲਣ ਲਈ ਸ਼ਰਮ ਮਹਿਸੂਸ ਕਰਦੇ ਹਾਂ। ਜਦੋਂ ਮੇਰੀ ਸਾਇੰਸ ਦੀ ਡਿਗਰੀ ਆ, ਜਦੋਂ ਮੈਂ ਪੰਜਾਬੀ ਪੜ੍ਹਾਉਣ ਦਾ ਫੈਸਲਾ ਕੀਤਾ, ਮੈਨੂੰ ਕਈ ਲੋਕਾਂ ਨੇ ਆਪਣੀ ਕਮਿਊਨਿਟੀ ਦੇ ਵਿੱਚੋਂ, ਕਈ ਐਕਸਟੈਂਡਡ ਫੈਮਿਲੀ ਦੇ ਵਿੱਚੋਂ ਲੋਕਾਂ ਨੇ ਕਿਹਾ, ਤੇਰਾ ਦਿਮਾਗ ਖਰਾਬ ਆ, ਤੂੰ ਪੰਜਾਬੀ ਪੜ੍ਹਾਉਣੀ ਆ। ਮੇਰੇ ਨਾਲ ਮੇਰੇ ਕੋਲ ਬੱਚੇ ਜਿਹੜੇ ਪੜ੍ਹ ਕੇ ਗਏ, ਉਹਨਾਂ ਚੋਂ ਦੋ ਤਾਂ ਐਕਚੁਅਲੀ ਪੰਜਾਬੀ ਪੜ੍ਹਾ ਰਹੇ ਨੇ Surrey ਸਕੂਲ ਡਿਸਟ੍ਰਿਕਟ ਦੇ ਵਿੱਚ।
ਬੱਚਿਆਂ ਦਾ ਮਨੋਂ ਵੀ ਦਿਲ ਕਰਦਾ ਹੈ ਜਾਂ ਫਿਰ ਇੱਕ ਫੈਮਿਲੀ ਪ੍ਰੈਸ਼ਰ ਕਰਕੇ ਪੰਜਾਬੀ ਸਿੱਖਣੀ ਹੈ?
ਬੱਚੇ ਦੱਸਦੇ ਨੇ ਕਿ ਮੈਂ ਤੇ ਕਲਾਸ ਲੈਣੀ ਨਹੀਂ ਸੀ, ਪਰ ਮੈਂ ਲੈ ਲਈ, ਪਰ ਮੈਂ ਹੁਣ ਛੱਡਣੀ ਨਹੀਂ ਕਿ ਮੈਨੂੰ ਬਹੁਤ ਵਧੀਆ। ਅਸੀਂ ਆਪ ਹੀ ਆਪਣੀ ਭਾਸ਼ਾ ਜਿਹੜੀ ਪੰਜਾਬੀ ਆ, ਉਹਨੂੰ ਇੱਜ਼ਤ ਨਹੀਂ ਦਿੰਦੇ, ਮਾਣ ਨਹੀਂ ਦਿੰਦੇ, ਅਸੀਂ ਉਹਨੂੰ ਰੁਤਬਾ ਨਹੀਂ ਦਿੰਦੇ।
ਇੱਕ ਬੱਚਾ, ਇੱਕ ਅਧਿਆਪਕ, ਇੱਕ ਕਿਤਾਬ, ਇੱਕ ਕਲਮ ਦੁਨੀਆ ਬਦਲ ਸਕਦੇ ਨੇ। ਪੰਜਾਬੀ ਮਾਂ ਬੋਲੀ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ, ਫਿਰ ਉਹ ਭਾਵੇਂ ਵਿਦੇਸ਼ਾਂ ਦੀ ਧਰਤੀ ਹੋਵੇ ਜਾਂ ਪੰਜਾਬ ਹੋਵੇ, ਪਰ ਸਾਡੇ ਬੱਚੇ ਇੱਥੇ ਵੀ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰ ਰਹੇ ਨੇ ਔਰ ਉਹਨਾਂ ਦੇ ਅਧਿਆਪਕ ਵੀ ਉਸ ਦੇ ਵਿੱਚ ਵੱਡਾ ਯੋਗਦਾਨ ਪਾ ਰਹੇ ਨੇ। ਸਾਡੇ ਨਾਲ ਗੁਰਪ੍ਰੀਤ ਕੌਰ ਬੈਂਸ ਹੋਣੀ ਮੌਜੂਦ ਨੇ ਔਰ ਹਰਮਨ ਸਿੰਘ ਅਟਵਾਲ ਹੋਣੀ ਮੌਜੂਦ ਨੇ ਔਰ ਇਸ ਨੌਜਵਾਨ ਨੇ ਅੱਜ ਇੱਕ ਇਨਾਮ ਜਿੱਤਿਆ ਹੈ। ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਉਸ ਇਨਾਮ ਦੇ ਲਈ।
ਧੰਨਵਾਦ ਜੀ।
ਜਿਵੇਂ ਮੈਂ ਜ਼ਿਕਰ ਕੀਤਾ, ਇੱਕ ਬੱਚਾ, ਇੱਕ ਅਧਿਆਪਕ, ਇੱਕ ਕਿਤਾਬ, ਇੱਕ ਕਲਮ ਦੁਨੀਆ ਬਦਲ ਸਕਦੇ ਨੇ ਔਰ ਤੁਸੀਂ ਤਾਂ ਪਿਛਲੇ 24 ਸਾਲਾਂ ਤੋਂ ਇਹ ਦੁਨੀਆ ਨੂੰ ਬਦਲ ਰਹੇ ਹੋ। ਬੱਚਿਆਂ ਦੇ ਜੀਵਨ ਦੇ ਵਿੱਚ ਤੁਸੀਂ ਇੱਕ ਊਰਜਾ ਲੈ ਕੇ ਆ ਰਹੇ ਹੋ ਔਰ ਅਧਿਆਪਕ ਇੱਕ ਅਜਿਹਾ ਹੁੰਦਾ ਮੋਮਬੱਤੀ ਦੇ ਵਾਂਗ ਜਿਹੜਾ ਆਪ ਬਲ ਕੇ ਦੂਜੇ ਦੀ ਜ਼ਿੰਦਗੀ ਦੇ ਵਿੱਚ ਰੋਸ਼ਨੀ ਪੈਦਾ ਕਰਦਾ ਹੈ। ਕਿਵੇਂ ਮਹਿਸੂਸ ਹੁੰਦਾ ਹੈ ਜਦੋਂ ਹੁਣ ਤੁਸੀਂ ਇਹ ਪਿਛਲੇ ਆਪਣੇ 24 ਸਾਲ ਦੇ ਸਫ਼ਰ ਨੂੰ ਵੇਖਦੇ ਹੋ ਔਰ ਜਦੋਂ ਤੁਹਾਨੂੰ ਲੱਗਦਾ ਕਿ ਹਾਂ, ਹੁਣ ਅਜਿਹੇ ਪ੍ਰੋਡਕਟ ਹੁਣ ਮੇਰੇ ਹੱਥਾਂ ਦੇ ਵਿੱਚੋਂ ਨਿਕਲ ਰਹੇ ਨੇ?
ਬਹੁਤ ਖੁਸ਼ੀ ਹੁੰਦੀ ਆ। ਮੈਂ ਦੱਸ ਹੀ ਨਹੀਂ ਸਕਦੀ ਕਿ ਜਿੰਨੀ ਖੁਸ਼ੀ ਮੈਨੂੰ ਹੁੰਦੀ ਹੈ ਜਦੋਂ ਵਿਦਿਆਰਥੀ ਜਿਹੜੇ ਪੰਜਾਬੀ ਸਿੱਖ ਰਹੇ ਨੇ ਇੱਥੇ ਜਮਾਤਾਂ ਦੇ ਵਿੱਚ, ਇੱਥੋਂ ਦੇ ਬੋਰਨ ਬੱਚੇ, ਇੱਥੋਂ ਦੇ ਪੈਦਾਇਸ਼ ਜਿਹੜੇ ਬੱਚੇ ਆ, ਉਹ ਮਾਂ ਬੋਲੀ ਨਾਲ ਜੁੜ ਰਹੇ ਨੇ ਔਰ ਅੱਜ ਇੰਨੇ ਵੱਡੇ ਪੱਧਰ ਦੇ ਉੱਤੇ ਇਨਾਮ ਜਿੱਤ ਰਹੇ ਨੇ। ਮੈਨੂੰ ਇਸ ਤੋਂ ਵੱਧ ਖੁਸ਼ੀ ਮੈਨੂੰ ਨਹੀਂ ਲੱਗਦਾ ਹੋ ਸਕਦੀ ਕਿਸੇ ਹੋਰ ਗੱਲ ਦੇ ਉੱਤੇ।
ਤੁਹਾਡੇ ਕੋਲ ਮੈਂ ਜ਼ਰੂਰ ਆਊਂਗਾ। ਹਰਮਨ, ਆਪਣੇ ਬਾਰੇ ਦੱਸੋ, ਕਿਵੇਂ ਤੁਹਾਡੇ ਅੰਦਰ ਇਹ ਚੇਤਨਾ ਲੱਗਦੀ ਹੈ ਕਿ ਪੰਜਾਬੀ ਮੈਂ ਸਿੱਖਣੀ ਹੈ, ਸਿੱਖ ਸਿੱਖ ਕੇ ਫਿਰ ਕਿਤਾਬਾਂ ਦੇ ਵਿੱਚ ਜਾਂ ਉਹਨੂੰ ਕਹਾਣੀ ਦੇ ਵਿੱਚ ਵੀ ਮੈਂ ਆਪਣੀ ਕਲਮ ਦੇ ਰਾਹੀਂ ਲਿਖਣਾ ਹੈ? ਕਿਵੇਂ ਤੁਹਾਡੇ ਅੰਦਰ ਇਹ ਇੰਸਪੀਰੇਸ਼ਨ ਆਈ?
ਸ਼ੁਰੂ ਤੋਂ ਹੀ ਜਦੋਂ ਮੈਂ ਜੰਮਿਆ ਆ, ਘਰੇ ਮੈਂ ਪੰਜਾਬੀ ਬੋਲਦਾ ਸੀ। ਮੇਰੇ ਮੰਮੀ ਡੈਡੀ ਨੇ ਹਮੇਸ਼ਾ ਘਰੇ ਪੰਜਾਬੀ ਬੋਲੀ, ਬਾਹਰ ਭਾਵੇਂ ਅਸੀਂ ਅੰਗਰੇਜ਼ੀ ਬੋਲਦੇ ਸੀ, ਘਰ ਦੇ ਵਿੱਚ ਸਿਰਫ ਪੰਜਾਬੀ ਬੋਲਦੇ ਸੀਗੇ। ਅਤੇ ਮੇਰੀਆਂ ਭੈਣਾਂ ਵੀ ਦੋਨੇ ਐਲਐਮਐਚ ਨਹੀਂ ਗਈਆਂ ਸੀਗੀਆਂ ਸਕੂਲ ਦੇ, ਅਤੇ ਉਹ ਮੈਨੂੰ ਦੱਸਦੀਆਂ ਹੁੰਦੀ ਸੀ ਵੀ ਅਸੀਂ ਪੰਜਾਬੀ ਪੜ੍ਹੀ ਆ ਇੱਥੇ, ਵੀ ਇੱਥੇ ਪੰਜਾਬੀ ਦੇ ਕੋਰਸ ਹੈਗੇ 10ਵੀਂ ਤੋਂ ਲੈ ਕੇ, ਅਤੇ ਤੂੰ ਵੀ ਸ਼ੁਰੂ ਕਰੀ ਜਦੋਂ ਤੂੰ ਉਸ ਉਮਰ 'ਤੇ ਹੋਇਆ। ਸੋ ਮੈਂ ਵੀ ਜਦੋਂ 10ਵੀਂ 'ਚ ਹੋਇਆ, ਮੈਂ ਵੀ ਪੰਜਾਬੀ ਲਈ ਅਤੇ ਮੈਨੂੰ ਬਹੁਤ ਵਧੀਆ ਲੱਗੀ। ਉਹਨਾਂ ਨੇ ਸਾਨੂੰ ਇੰਗੇਜ ਵੀ ਕਰਾਇਆ ਕਲਾਸਾਂ ਦੇ ਵਿੱਚ, ਫੀਲਡ ਟ੍ਰਿਪਸ 'ਤੇ ਵੀ ਗਏ ਅਸੀਂ, ਸਾਡੇ ਇਤਿਹਾਸ ਬਾਰੇ ਵੀ ਬਹੁਤ ਕੁਛ ਸਿੱਖਿਆ ਅਤੇ ਲੈਂਗੁਏਜ ਦਾ ਵੀ ਬਹੁਤ ਕੁਛ ਸਿੱਖਿਆ। ਮੈਂ ਪਹਿਲੀ ਵਾਰੀ ਆਪਣੇ ਲਾਈਫ 'ਚ ਗੁਰਮੁਖੀ ਪੜ੍ਹ ਸਕਦਾ ਸੀ, ਸੋ ਮੈਨੂੰ ਬਹੁਤ ਵਧੀਆ ਲੱਗਿਆ।
ਸਭ ਤੋਂ ਪਹਿਲਾਂ ਜਦੋਂ ਉਹ ਐਕਸਪੀਰੀਅੰਸ ਕਿਹੋ ਜਿਹਾ ਸੀ ਜਦੋਂ ਗੁਰਮੁਖੀ ਪੜ੍ਹਨੀ ਸ਼ੁਰੂ ਕੀਤੀ, ਤਾਂ ਕੀ ਮਨ ਦੇ ਵਿੱਚ ਚੀਜ਼ਾਂ ਚੱਲੀਆਂ ਔਰ ਕਿਵੇਂ ਤੁਸੀਂ ਮਹਿਸੂਸ ਕੀਤਾ ਕਿ ਜਿਹੜੀ ਪੰਜਾਬੀ ਪਹਿਲਾਂ ਚਰਚਾ ਕਰਦੇ ਹੁੰਦੇ ਸੀ, ਉਸ ਨੂੰ ਹੁਣ ਪੜ੍ਹਨਾ ਵੀ ਸ਼ੁਰੂ ਕਰਤਾ?
ਹਾਂਜੀ, ਪਹਿਲਾਂ ਤਾਂ ਜਦੋਂ ਮੈਂ ਛੋਟਾ ਹੁੰਦਾ ਸੀ, ਮੈਂ ਹਮੇਸ਼ਾ ਜੇ ਗੁਰਦੁਆਰੇ ਜਾਂਦਾ ਸੀ, ਜੇ ਕਿਤੇ ਹੋਰ ਵੀ ਪਬਲਿਕ ਇਵੈਂਟ 'ਤੇ ਜਾਂਦਾ ਹੁੰਦਾ ਸੀ, ਜੇ ਗੁਰਮੁਖੀ ਦੇ ਵਿੱਚ ਕੁਛ ਲਿਖਿਆ ਹੁੰਦਾ ਸੀ, ਮੈਂ ਤਾਂ ਪੜ੍ਹ ਨਹੀਂ ਹੁੰਦਾ ਸੀ। ਪਰ ਜਦੋਂ ਮੈਂ ਹੁਣ ਹੌਲੀ ਹੌਲੀ ਸਾਰੇ ਅੱਖਰ ਮੈਂ ਸਿੱਖੇ, ਫਿਰ ਮੈਂ ਉਹ ਹੌਲੀ ਹੌਲੀ ਮੈਂ ਪੜ੍ਹਨ ਲੱਗ ਪਿਆ ਉਹ ਸਾਰੇ ਸੈਂਟੈਂਸਸ, ਅਤੇ ਫਿਰ ਉਹ ਮੈਨੂੰ ਸਿਮਲਰ ਥੋੜ੍ਹੇ ਜਿਹੇ ਸੀਗੇ। ਜਦ ਅਸੀਂ ਕਿਤਾਬਾਂ ਪਹਿਲਾਂ ਪੜ੍ਹੀਆਂ ਜਾਂ ਅਸੀਂ ਦੇਖਿਆ ਵੀ ਕੋਈ ਲੈਟਰ ਸੀਗਾ ਜਦ ਮੈਂ ਪਹਿਲੀ ਵਾਰ ਪਹਿਲਾਂ ਦੇਖਿਆ ਸੀਗਾ ਕਿਤੇ, ਮੈਂ ਉਹ ਕਨੈਕਸ਼ਨ ਜਿਹੀ ਬਣਾ ਲਈ ਸੀਗੀ ਅਤੇ ਫਿਰ ਮੈਂ ਹੌਲੀ ਹੌਲੀ ਫਿਰ ਜੋੜਨ ਲੱਗ ਪਿਆ ਉਹਨਾਂ ਨੂੰ, ਫਿਰ ਸਾਰਾ ਕੁਛ ਸਮੂਥਲੀ ਗਿਆ।
ਕਹਾਣੀ ਲਿਖਣ ਤੱਕ ਦਾ ਸਫ਼ਰ ਕਿਵੇਂ ਦਾ ਰਹਿੰਦਾ ਤੁਹਾਡਾ ਔਰ ਕੀ ਕੁਛ ਇਸ ਦੇ ਵਿੱਚ ਚੈਲੰਜਸ ਤੁਹਾਨੂੰ ਫੇਸ ਕਰਨੇ ਪਏ? ਮਦਦ ਤਾਂ ਟੀਚਰ ਦੀ ਅਕਸਰ ਨਾਲ ਰਹਿੰਦੀ ਹੈ, ਪਰ ਕਿਵੇਂ ਦਾ ਤੁਹਾਡਾ ਸਫ਼ਰ? ਇੱਕ ਆਪਾਂ ਕਹਾਂਗੇ ਹੁਣ ਤਾਂ ਤੁਸੀਂ ਇੱਕ ਰਾਈਟਰ ਆਥਰ ਬਣ ਚੁੱਕੇ ਹੋ, ਤਾਂ ਇਹ ਤੁਹਾਡਾ ਸਫ਼ਰ ਕਿਹੋ ਜਿਹਾ ਰਿਹਾ?
ਜਾਂ ਜਦੋਂ ਮੈਂ ਕਹਾਣੀ, ਇਹ ਪਹਿਲੀ ਕਹਾਣੀ ਹੈ ਜਿਹੜੀ ਮੈਂ ਲਿਖੀ ਸੀਗੀ ਵਿਦਆਊਟ ਐਨੀ ਲਾਈਕ, ਜਿੱਦਾਂ ਕੋਈ ਆਊਟਲਾਈਨ ਨਹੀਂ ਸੀਗਾ ਮੇਰੇ ਕੋਲ, ਮੈਂ ਫਰੀ ਸੀਗਾ, ਜਿੱਦਾਂ ਮਰਜ਼ੀ ਮੈਂ ਲਿਖ ਸਕਦਾ ਸੀ। ਮੈਨੂੰ ਪਹਿਲਾਂ ਲੱਗਿਆ ਸੀ ਵੀ ਇੱਦਾਂ ਸੌਖਾ ਹੋਣਾ ਆ ਕਰਕੇ ਮੈਂ ਹੁਣ ਮੈਨੂੰ ਆਜ਼ਾਦੀ ਮਿਲ ਗਈ, ਮੈਂ ਜਿੱਦਾਂ ਮਰਜ਼ੀ ਲਿਖ ਸਕਦਾ ਹਾਂ। ਪਰ ਫਿਰ ਜਦੋਂ ਮੈਂ ਲਿਖਣੀ ਸ਼ੁਰੂ ਕੀਤੀ ਕਹਾਣੀ, ਫਿਰ ਮੈਨੂੰ ਪਤਾ ਲੱਗਿਆ ਵੀ ਇਹ ਜ਼ਿਆਦਾ ਔਖਾ ਆ, ਕਰਕੇ ਸਾਰਾ ਕੁਛ ਆਪ ਦਿਲੋਂ ਤੁਹਾਨੂੰ ਲਿਖਣਾ ਪੈਂਦਾ ਆ। ਤਾਂ ਕਰਕੇ ਜਿੱਦਾਂ ਮੈਂ ਕਿਹਾ ਸੀਗਾ ਪਹਿਲਾਂ।
ਇਹ ਮਹਿਸੂਸ ਹੁੰਦਾ ਕਿ ਇਸ ਲੈਂਗੁਏਜ ਨਾਲ ਤੁਹਾਡਾ ਦਿਲ ਦਾ ਇੱਕ ਕਨੈਕਸ਼ਨ ਵੀ ਜਿਹੜਾ ਹੈ ਜੁੜਿਆ ਤੁਹਾਡਾ?
ਇਹ ਹਾਂਜੀ, ਮੈਂ ਕਿਹਾ ਕਿ ਮੈਂ ਜਦੋਂ ਸ਼ੁਰੂ ਕੀਤਾ ਸੀ ਲਿਖਣੀ ਕਹਾਣੀ, ਮੈਂ ਇੱਦਾਂ ਫੋਰਸ ਜਿਹਾ ਕਰਦਾ ਸੀ ਆਪਣੇ ਆਪ ਨੂੰ ਵੀ ਮੈਂ ਕੀ ਲਿਖਾਂ। ਫਿਰ ਮੈਂ ਕਿਹਾ ਵੀ ਮੈਂ ਫੋਰਸ ਨਹੀਂ ਕਰਨਾ, ਜਿੱਦਾਂ ਮੇਰਾ ਦਿਲ ਕਹਿੰਦਾ ਮੈਂ ਉੱਦਾਂ ਹੀ ਲਿਖਣਾ। ਫਿਰ ਮੈਂ ਪਹਿਲਾਂ ਸਮੂਥਲੀ ਲਿਖੀ ਗਿਆ ਪੂਰੀ ਕਹਾਣੀ ਫਿਨਿਸ਼ ਕਰਕੇ, ਫਿਰ ਮੈਂ ਉਸ ਤੋਂ ਬਾਅਦ ਐਡਿਟ ਕੀਤਾ।
ਜਿਵੇਂ ਜ਼ਿਕਰ ਹਰਮਨ ਵੀ ਕਰ ਰਹੇ ਸੀਗੇ, ਤੁਹਾਨੂੰ ਕੀ ਲੱਗਦਾ ਹੈ ਕਿ ਬੱਚਿਆਂ ਨੂੰ ਕਿਵੇਂ ਵੱਧ ਤੋਂ ਵੱਧ ਹੋਰ ਪੰਜਾਬੀ ਨਾਲ ਜੋੜਿਆ ਜਾ ਸਕੇ? ਹਾਲਾਂਕਿ ਬੱਚੇ ਬਹੁਤ ਸਾਰੇ ਤੁਸੀਂ ਟ੍ਰੇਨ ਕਰ ਹੀ ਰਹੇ ਹੋ, ਬੱਚੇ ਆ ਵੀ ਰਹੇ ਨੇ, ਪੜ੍ਹ ਵੀ ਰਹੇ ਨੇ, ਪਰ ਕੀ ਚੈਲੰਜ ਤੁਹਾਡੇ ਵਾਸਤੇ ਹੈ ਕਿ ਇੱਥੇ ਬੱਚਿਆਂ ਨੂੰ ਨਾਲ ਲੈ ਕੇ ਆਈਏ ਪੰਜਾਬੀ ਵਾਸਤੇ?
ਮੈਂ ਇੱਥੇ ਕ੍ਰੈਡਿਟ ਥੋੜ੍ਹਾ ਜਿਹਾ ਦੇਣਾ ਚਾਹੂੰਗੀ ਆਪਣੇ ਨਾਲ ਜਿਹੜੇ ਹੋਰ ਅਧਿਆਪਕ ਵੀ ਪੜ੍ਹਾ ਰਹੇ ਨੇ ਇਹ ਪੰਜਾਬੀ ਪ੍ਰੋਗਰਾਮਸ ਜਿਹੜੇ ਨੇ। ਦੇਖੋ, ਮੇਰੀ ਟ੍ਰੇਨਿੰਗਸ ਹੈਗੀ ਐਜ਼ ਅ ਸਾਇੰਸ ਟੀਚਰ ਆ, ਮੈਂ ਸਟਾਰਟ ਵੀ ਐਜ਼ ਅ ਸਾਇੰਸ ਟੀਚਰ ਕੀਤਾ, ਪਰ ਮੈਂ ਪੰਜਾਬੀ ਭਾਸ਼ਾ ਪੜ੍ਹਾਉਣ ਦਾ ਜਿਹੜਾ ਵੱਡਾ ਫੈਸਲਾ ਕੀਤਾ ਉਹ ਇਸ ਕਰਕੇ ਕੀਤਾ ਸੀ ਕਿਉਂਕਿ ਜਿੱਦਾਂ ਹਰਮਨ ਨੇ ਆਪਣੀ ਸਪੀਚ ਦੇ ਵਿੱਚ ਵੀ ਗੱਲ ਸਾਂਝੀ ਕੀਤੀ ਸੀ ਕਿ ਸਿਰਫ ਕਹਾਣੀ ਨਹੀਂ ਲਿਖ ਰਹੇ, ਅਸੀਂ ਕਮਿਊਨਿਟੀ ਨੂੰ ਬਦਲਣ ਲਈ, ਉਹਦੇ ਵਿੱਚ ਚੇਂਜਸ ਲਿਆਉਣ ਲਈ ਜਿਹੜੀਆਂ ਸਾਨੂੰ ਮੁਸ਼ਕਲਾਂ ਇੱਥੇ ਆ ਰਹੀਆਂ ਨੇ। ਸਾਰੇ ਰਾਈਟਰਸ ਜੋ ਵੀ ਅੱਜ ਲਿਖ ਰਹੇ ਨੇ, ਉਹਦੇ ਵਿੱਚ ਉਹ ਕਾਫੀ ਪ੍ਰੋਬਲਮਸ ਤੇ ਉਹਨਾਂ ਦੇ ਹੱਲ ਲੱਭ ਰਹੇ ਨੇ। ਸੋ ਨਾ ਕਿ ਸਿਰਫ ਅਸੀਂ ਪੰਜਾਬੀ ਪੜ੍ਹਾਈਏ, ਪਰ ਅਸੀਂ ਬੱਚਿਆਂ ਦੀਆਂ ਕਹਾਣੀਆਂ, ਉਹਨਾਂ ਦੀ ਸੋਚ ਇਸ ਤਰ੍ਹਾਂ ਦੀ ਬਣਾਈਏ ਕਿ ਸਾਡੀ ਕਮਿਊਨਿਟੀ ਜਿਹੜੀ ਆ ਉਹਦਾ ਵੀ ਕੋਈ ਫਾਇਦਾ ਹੋਵੇ। ਸੋ ਜਿੱਦਾਂ ਹਰਮਨ ਦੀ ਕਹਾਣੀ ਦੇ ਵਿੱਚ ਜੈਂਡਰ ਰੋਲਸ ਬਾਰੇ ਗੱਲ ਹੋਈ ਆ, ਉਹ ਇਹਨੇ ਬੜਾ ਵਧੀਆ ਮੁੱਦਾ ਚੁੱਕਿਆ ਕਿ ਸਾਡੀ ਕਮਿਊਨਿਟੀ ਦੇ ਵਿੱਚ ਜਿਹੜਾ ਜਿਹੜਾ ਸਾਰਾ ਭਾਰ ਹੈ ਜੈਂਡਰ ਰੋਲਸ ਦਾ, ਉਹ ਜਿੱਦਾਂ ਇਹ ਔਰਤ ਦਾ ਕੰਮ ਆ, ਇਹ ਬੰਦੇ ਦਾ ਕੰਮ ਆ, ਇਹ ਬੜੀ ਵੱਡੀ ਪ੍ਰੋਬਲਮ ਹੈ, ਇਹ ਸਮੱਸਿਆ ਆ। ਇੱਦਾਂ ਨਹੀਂ ਹੋਣਾ ਚਾਹੀਦਾ, ਮੁੰਡੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ, ਰਸੋਈ ਦਾ ਕੰਮ ਜਿਹੜਾ ਹਰ ਕੋਈ ਲਾਈਫ ਸਕਿੱਲ ਆ। ਸੋ ਇਹ ਜਿਹੜੀਆਂ ਇੱਥੋਂ ਦੇ ਬੋਰਨ ਬੱਚੇ ਆ, ਇੱਥੋਂ ਦੇ ਬੱਚੇ ਜਿਹੜੇ ਸਿੱਖ ਰਹੇ ਨੇ, ਇਹ ਸਾਡੇ ਅਧਿਆਪਕ ਲਈ ਬਹੁਤ ਵਧੀਆ ਗੱਲ ਆ। ਔਰ ਮੈਨੂੰ ਖੁਸ਼ੀ ਹੁੰਦੀ ਆ ਕਿ ਇਹ ਸੋਸ਼ਲ ਇਸ਼ੂਜ਼ ਦੇ ਉੱਤੇ ਨਾ ਕਿ ਸਿਰਫ ਪੰਜਾਬੀ ਲਿਖ ਕੇ, ਉਹਨਾਂ ਦੇ ਉੱਤੇ ਫਿਰ ਕਹਾਣੀਆਂ ਲਿਖ ਕੇ ਇੱਕ ਵਧੀਆ ਸੋਚ ਅੱਗੇ ਲੈ ਕੇ ਆ ਰਹੇ ਨੇ।
ਹੁਣ ਤੱਕ ਆਪਣੇ ਹੱਥਾਂ 'ਚੋਂ ਕਿੰਨੇ ਬੱਚੇ ਤੁਸੀਂ ਪੜ੍ਹਾ ਚੁੱਕੇ ਹੋ, ਕੱਢ ਚੁੱਕੇ ਹੋ, ਜਿਹੜੇ ਪੰਜਾਬੀ ਸਿੱਖ ਚੁੱਕੇ ਹੋ?
ਹਾਂਜੀ, ਮੇਰੇ ਨਾਲ ਮੇਰੇ ਕੋਲ ਬੱਚੇ ਜਿਹੜੇ ਪੜ੍ਹ ਕੇ ਗਏ, ਉਹਨਾਂ ਚੋਂ ਦੋ ਤਾਂ ਐਕਚੁਅਲੀ ਪੰਜਾਬੀ ਪੜ੍ਹਾ ਰਹੇ ਨੇ Surrey ਸਕੂਲ ਡਿਸਟ੍ਰਿਕਟ ਦੇ ਵਿੱਚ ਆਪ ਪੜ੍ਹ ਕੇ ਇੱਥੋਂ। ਸੋ ਉਸ ਤੋਂ ਵੱਧ ਖੁਸ਼ੀ ਕੀ ਹੋ ਸਕਦੀ ਆ? ਇਹਨਾਂ ਦੀਆਂ ਕਿਤਾਬਾਂ ਛਪ ਰਹੀਆਂ ਨੇ ਜਿਹੜੀਆਂ ਅਸੀਂ ਆਪਣੀਆਂ ਜਮਾਤਾਂ 'ਚ ਪੜ੍ਹਾ ਰਹੇ ਹਾਂ। ਸੋ ਮੈਨੂੰ ਲੱਗਦਾ ਅਧਿਆਪਕ ਵੱਲੋਂ ਮੈਨੂੰ ਬਹੁਤ ਜ਼ਿਆਦਾ ਜਿੱਦਾਂ ਖੁਸ਼ੀ ਆ ਔਰ ਮੈਨੂੰ ਮਾਣ ਆ, ਔਰ ਇਸੇ ਕਰਕੇ ਇਹਨਾਂ ਦੇ ਨਾਲ ਕਦਮ ਦੇ ਨਾਲ ਕਦਮ ਖੜ੍ਹੇ ਆ। ਜਿੰਨਾ ਚਿਰ ਸਾਡੇ 'ਚ ਜ਼ੋਰ ਆ, ਅਸੀਂ ਇਹਨਾਂ ਦੇ ਨਾਲ ਖੜ੍ਹੇ ਰਵਾਂਗੇ ਅਤੇ ਅੱਗੋਂ ਇਹ ਜਿਹੜੀ ਸਾਡੀ ਪਨੀਰੀ ਆ ਵੱਧ ਕੇ ਪ੍ਰਫੁੱਲਤ ਹੋ ਕੇ ਅੱਗੇ ਇਹ ਅੱਗੇ ਮਸ਼ਾਲ ਲੈ ਕੇ ਜਾਣਗੇ। ਇਹੀ ਆ।
ਇਹ ਜਨਰੇਸ਼ਨ ਕੀ ਆਪ ਵੀ ਇੱਛਾ ਰੱਖਦੀ ਹੈ ਜਾਂ ਫਿਰ ਇੱਕ ਫੈਮਿਲੀ ਪ੍ਰੈਸ਼ਰ ਹੁੰਦਾ, ਮਾਪਿਆਂ ਦਾ ਪ੍ਰੈਸ਼ਰ ਹੁੰਦਾ ਕਿ ਨਹੀਂ, ਤੁਸੀਂ ਜਾ ਕੇ ਪੰਜਾਬੀ ਸਿੱਖੋ, ਕਿਉਂਕਿ ਜਿਵੇਂ ਬੱਚੇ ਅਕਸਰ ਗੱਲ ਕਰ ਰਹੇ ਸੀ, ਇਹ ਗੱਲ ਉਹਨਾਂ ਨੇ ਜ਼ਰੂਰ ਸਾਂਝੀ ਕੀਤੀ ਕਿ ਮਾਪੇ ਕਹਿੰਦੇ ਸੀ ਤੁਸੀਂ ਪੰਜਾਬੀ 'ਚ ਬੋਲਿਆ ਕਰੋ। ਤਾਂ ਕੀ ਬੱਚਿਆਂ ਦਾ ਮਨੋਂ ਵੀ ਦਿਲ ਕਰਦਾ ਹੈ ਜਾਂ ਫਿਰ ਇੱਕ ਫੈਮਿਲੀ ਪ੍ਰੈਸ਼ਰ ਕਰਕੇ ਪੰਜਾਬੀ ਸਿੱਖਣੀ ਹੈ?
ਇਹ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਆ। ਬੱਚੇ ਕਈ ਵਾਰੀ, ਕਈ ਜਿਹੜੇ ਨੇ ਉਹ ਫੈਮਿਲੀ ਪ੍ਰੈਸ਼ਰ ਕਰਕੇ ਲੈ ਲੈਂਦੇ ਨੇ ਪੰਜਾਬੀ, ਪਰ ਉਹਦੇ ਵਿੱਚ 3 ਸਾਲ ਰਹਿਣਾ ਉਹ ਉਹਨਾਂ ਦਾ ਆਪਣਾ ਦਿਲੀ ਫੈਸਲਾ ਹੁੰਦਾ, ਕਿਉਂਕਿ ਤੁਸੀਂ ਕਿਸੇ ਥਾਂ 'ਚ ਧੱਕੇ ਨਾਲ ਬੈਠ ਵੀ ਜਾਓਗੇ ਨਾ, ਤੇ ਜੇ ਤੁਹਾਨੂੰ ਉਹ ਕੰਮ ਬਾਅਦ 'ਚ ਚੰਗਾ ਵੀ ਲੱਗਣ ਲੱਗ ਜਾਏ, ਉਹ ਵੀ ਬੱਚੇ ਦੱਸਦੇ ਨੇ ਕਿ ਮੈਂ ਤੇ ਕਲਾਸ ਲੈਣੀ ਨਹੀਂ ਸੀ ਪਰ ਮੈਂ ਲੈ ਲਈ, ਪਰ ਮੈਂ ਹੁਣ ਛੱਡਣੀ ਨਹੀਂ ਕਿ ਮੈਨੂੰ ਬਹੁਤ ਵਧੀਆ। ਉੱਥੇ ਫਿਰ ਸਾਡਾ ਅਧਿਆਪਕ ਦਾ ਬਹੁਤ ਵੱਡਾ ਕਿਰਦਾਰ ਆ ਜਾਂਦਾ ਕਿ ਅਸੀਂ ਬੱਚੇ ਨੂੰ ਕਿਸ ਤਰੀਕੇ ਦੇ ਨਾਲ ਆਪਾਂ ਉਸ ਪਾਸੇ ਨੂੰ ਲਿਆਉਂਦੇ ਹਾਂ ਵੀ ਉਹ ਦਿਲੋਂ ਪੰਜਾਬੀ ਸਿੱਖਣੀ ਚਾਹੇ। ਇਹ ਨਹੀਂ ਕਿ ਬਦੋ ਬਦੀ ਉਹਨੂੰ ਕਿਤੇ ਡਰੋਪ ਆਫ ਕਰ ਆਏ, ਟਿਊਟਰਿੰਗ ਕਲਾਸ 'ਚ ਛੱਡ ਆਏ। ਬੱਚੇ ਦੇ ਨਾਲ ਦਿਲੋਂ ਜਿਹੜਾ ਅਧਿਆਪਕ ਦੇ ਨਾਲ ਇੱਕ ਰਿਸ਼ਤਾ ਬਣਦਾ, ਔਰ ਉਸ ਤੋਂ ਬਾਅਦ ਬੱਚਾ ਕਦੀ ਵੀ ਕੁਛ ਵੀ ਚੀਜ਼ ਸਿੱਖਣ ਤੋਂ ਪਹਿਲਾਂ ਉਹਨੂੰ ਰਿਸਪੈਕਟ ਚਾਹੀਦੀ ਉਸ ਬੰਦੇ ਦੀ, ਅਧਿਆਪਕ ਦੀ ਜਾਂ ਜੋ ਵੀ ਬੰਦਾ ਆ। ਅਸੀਂ ਜਿਹਦੀ ਰਿਸਪੈਕਟ ਨਹੀਂ ਕਰਦੇ, ਉਹ ਤੋਂ ਕੁਛ ਨਹੀਂ ਸਿੱਖਦੇ। ਇਸ ਕਰਕੇ ਜਿਹੜਾ ਇੰਟਰਪਰਸਨਲ ਰਿਲੇਸ਼ਨਸ਼ਿਪ ਆ, ਉਹ ਬਹੁਤ ਜ਼ਰੂਰੀ ਆ।
ਪਰ ਕੀ ਇੱਦਾਂ ਵੀ ਹੈ ਕਿ ਮਾਪੇ ਹੋਣ ਜਾਂ ਬੱਚੇ ਹੋਣ, ਉਹ ਸ਼ਰਮ ਮਹਿਸੂਸ ਕਰਦੇ ਨੇ ਪੰਜਾਬੀ ਬੋਲਣ ਲੱਗੇ ਕਈ ਥਾਵਾਂ ਦੇ ਉੱਤੇ? ਕਿਉਂਕਿ ਪੰਜਾਬ 'ਚ ਇੱਕ ਕਲਚਰ ਇਹ ਬਹੁਤ ਜ਼ਿਆਦਾ ਹੈ ਇੰਡੀਆ ਦੇ ਵਿੱਚ। ਅਕਸਰ ਮਾਪਿਆਂ ਨਾਲ ਜੇ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਆ ਕਿ ਸਾਨੂੰ ਲੱਗਦਾ ਕਿ ਬੱਚੇ ਨੂੰ ਇੰਗਲਿਸ਼ ਸਿਖਾਈਏ, ਅਸੀਂ ਹਿੰਦੀ ਸਿਖਾਈਏ, ਪੰਜਾਬੀ ਤੋਂ ਦੂਰ ਰੱਖੀਏ। ਪਰ ਉਰੇ ਉਲਟਾ ਹੈ, ਉਰੇ ਕਿਉਂਕਿ ਬੱਚਿਆਂ ਨੂੰ ਮਾਪਿਆਂ ਨੂੰ ਪਤਾ ਬੱਚਿਆਂ ਨੇ ਅੰਗਰੇਜ਼ੀ ਤਾਂ ਸਿੱਖੀ ਜਾਣੀ ਹੈ, ਪੰਜਾਬੀ ਨਾਲ ਅਸੀਂ ਜੋੜੀਏ। ਪਰ ਕੀ ਅਜਿਹਾ ਫੈਕਟਰ ਵੀ ਹੈ ਕਿ ਕੁਝ ਲੋਕ ਸ਼ਰਮ ਮਹਿਸੂਸ ਕਰਦੇ ਪੰਜਾਬੀ?
ਬਿਲਕੁਲ ਬਿਲਕੁਲ, ਅਸੀਂ ਆਪਣੀ ਭਾਸ਼ਾ ਬੋਲਣ ਲਈ ਸ਼ਰਮ ਮਹਿਸੂਸ ਕਰਦੇ ਹਾਂ। ਜਦੋਂ ਮੈਂ ਸਾਇੰਸ, ਮੇਰੀ ਸਾਇੰਸ ਦੀ ਡਿਗਰੀ ਆ, ਜਦੋਂ ਮੈਂ ਪੰਜਾਬੀ ਪੜ੍ਹਾਉਣ ਦਾ ਫੈਸਲਾ ਕੀਤਾ, ਮੈਨੂੰ ਕਈ ਲੋਕਾਂ ਨੇ ਆਪਣੀ ਕਮਿਊਨਿਟੀ ਦੇ ਵਿੱਚੋਂ, ਕਈ ਐਕਸਟੈਂਡਡ ਫੈਮਿਲੀ ਦੇ ਵਿੱਚੋਂ ਲੋਕਾਂ ਨੇ ਕਿਹਾ, ਤੇਰਾ ਦਿਮਾਗ ਖਰਾਬ ਆ, ਤੂੰ ਪੰਜਾਬੀ ਪੜ੍ਹਾਉਣੀ ਆ, ਤੂੰ ਐਮ ਸਾਇੰਸ ਕਰਕੇ ਹੁਣ ਪੰਜਾਬੀ ਕਿਉਂ ਪੜ੍ਹਾ ਰਹੀ ਆ? ਸੋ ਅਸੀਂ ਆਪ ਹੀ ਆਪਣੀ ਭਾਸ਼ਾ ਜਿਹੜੀ ਪੰਜਾਬੀ ਆ, ਉਹਨੂੰ ਇੱਜ਼ਤ ਨਹੀਂ ਦਿੰਦੇ, ਮਾਣ ਨਹੀਂ ਦਿੰਦੇ, ਅਸੀਂ ਉਹਨੂੰ ਰੁਤਬਾ ਨਹੀਂ ਦਿੰਦੇ। ਔਰ ਅਸੀਂ ਸੋਚਦੇ ਹਾਂ ਕਿ ਜਿਹੜਾ ਬੰਦਾ ਪੰਜਾਬੀ ਪੜ੍ਹਾ ਰਿਹਾ, ਬੋਲ ਰਿਹਾ ਆ, ਉਹਨੂੰ ਅਸੀਂ ਆਲਮੋਸਟ ਇੱਕ ਤਰੀਕੇ ਨਾਲ ਅਨਪੜ੍ਹ ਦਾ ਦਰਜਾ ਦੇ ਦਿੰਦੇ ਹਾਂ। ਤਾਂ ਫਿਰ ਮਾਂ ਬੋਲੀ ਦਾ ਕੀ ਬਣੇਗਾ ਜਦੋਂ ਅਸੀਂ ਆਪ ਹੀ ਉਹਦੀ ਇੰਨੀ ਬੇਇੱਜ਼ਤੀ ਕਰਦੇ ਹਾਂ? ਸੋ ਇਹ ਹੈਗੇ ਲੋਕ, ਕਾਫੀ ਲੋਕ ਆ। ਔਰ you right, ਜਦੋਂ ਮੈਂ ਵੀ ਇੰਡੀਆ ਦੇ ਵਿੱਚ ਪਲੀ ਸੀ, ਉਦੋਂ ਵੀ ਉੱਥੇ ਪੰਜਾਬੀ ਦੇ ਪ੍ਰੋਫੈਸਰਾਂ ਨੂੰ ਜਾਂ ਅਧਿਆਪਕਾਂ ਨੂੰ ਜਾਂ ਬੋਲਣ ਵਾਲਿਆਂ ਨੂੰ ਇੱਕ ਤਰੀਕੇ ਦੇ ਨਾਲ ਜਿੱਦਾਂ ਬਹੁਤ ਲੋ ਦਰਜੇ ਦਾ ਸਮਝਿਆ ਜਾਂਦਾ ਸੀਗਾ ਤੇ ਅੰਗਰੇਜ਼ੀ ਭਾਸ਼ਾ ਨੂੰ ਬੜਾ ਉੱਚੀ ਭਾਸ਼ਾ ਸਮਝਿਆ ਜਾਂਦਾ ਸੀ। ਪਰ ਇੱਥੇ ਕੈਨੇਡਾ ਦੇ ਵਿੱਚ ਜਿਹੜਾ ਆ, ਇੱਥੇ ਵੱਖਰਾ ਆ ਹਿਸਾਬ। ਇੱਥੇ ਅਸੀਂ ਦੇਖ ਰਹੇ ਹਾਂ ਕਿ ਇੱਥੋਂ ਦੇ ਲੋਕਾਂ ਨੂੰ ਮੈਨੂੰ ਵੀ ਇੱਥੇ ਆ ਕੇ ਆਪਣੀ ਭਾਸ਼ਾ ਦੇ ਨਾਲ ਹੋਰ ਪਿਆਰ ਜਾਗਿਆ ਆ ਔਰ ਬਹੁਤ ਵਧੀਆ ਜੋ ਕੁਝ ਵੀ ਇੱਥੇ ਕੰਮ ਹੋ ਰਿਹਾ, ਬਹੁਤ ਵਧੀਆ ਆ। ਮੈਂ ਇਹੀ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਮਾਪੇ ਜਿਹੜੇ ਆ, ਉਹ ਆਪਣੇ ਬੱਚਿਆਂ ਨੂੰ ਪੰਜਾਬੀ ਦੀਆਂ ਕਲਾਸਾਂ ਦੇ ਵਿੱਚ ਪਾਉਣ। ਅੰਗਰੇਜ਼ੀ ਵੀ ਉਹਨਾਂ ਨੇ ਸਿੱਖ ਲੈਣੀ ਆ, ਬੱਚੇ ਮਲਟੀਲਿੰਗੁਅਲ ਨੇ। ਉਹ ਤਿੰਨ ਤਿੰਨ, ਅਸੀਂ ਇੰਡੀਆ ਦੇ ਵਿੱਚ ਤਿੰਨ ਤਿੰਨ ਭਾਸ਼ਾ ਇੱਕ ਸਮੇਂ ਸਿੱਖ ਲਈਆਂ ਸੀ ਤੇ ਇਹ ਵੀ ਬੱਚੇ ਸਿੱਖ ਲੈਣਗੇ।
ਜੀ।
ਸਾਨੂੰ ਇਹ ਫਿਕਰ ਨਹੀਂ ਕਰਨਾ ਚਾਹੀਦਾ ਕਿ ਜੇ ਪੰਜਾਬੀ ਸਿਖਾਤੀ ਤਾਂ ਇੰਗਲਿਸ਼ ਭੁੱਲ ਜਾਣੀ ਹੈ, because ਇਹ ਬੱਚੇ ਜਿਹੜੇ ਜਿੰਨੇ ਛੋਟੇ ਨੇ, ਇਹਨਾਂ ਦੇ ਬ੍ਰੇਨਸ ਜਿਹੜੇ ਨੇ, ਉਹ ਬੜੀ ਤਰੀਕੇ ਨਾਲ ਕਈ ਭਾਸ਼ਾਵਾਂ ਸਿੱਖ ਸਕਦੇ ਨੇ।
ਔਰ ਇਹ ਵੀ ਹੈ ਕਿ 11ਵੀਂ 12ਵੀਂ, 10ਵੀਂ 11ਵੀਂ 12ਵੀਂ ਥਾਂ ਦੇ ਉੱਤੇ ਜੇ ਛੋਟੇ ਹੁੰਦੇ ਤੁਸੀਂ ਸਿਖਾਉਣਾ ਸ਼ੁਰੂ ਕਰ ਦਿਓ ਤਾਂ ਹੋਰ ਉਹਨਾਂ ਦੀ ਜਿਹੜੀ ਹੈਗੀ ਆ ਉਹਦੇ ਵਿੱਚ ਨਿਖਾਰ ਆਊਗਾ।
ਜਿਹੜੇ ਬੱਚੇ ਆਪਣੇ ਘਰਾਂ 'ਚੋਂ ਆਉਂਦੇ ਨੇ ਜਿੱਥੇ ਜਿੱਦਾਂ ਹਰਮਨ ਕਹਿੰਦਾ ਪੰਜਾਬੀ ਬੋਲੀ ਜਾਂਦੀ ਆ, ਉਹ ਸਾਡੀ ਮਦਦ ਕਰ ਰਹੇ ਨੇ, ਸਾਡਾ ਕੰਮ ਸੌਖਾ ਕਰ ਰਹੇ ਨੇ। ਔਰ ਉਹ ਬੱਚੇ ਜਿਹੜੇ ਉਸ ਲੈਵਲ ਦੇ ਨਾਲ ਆਉਂਦੇ ਨੇ, ਉਹਨਾਂ ਨੂੰ ਕਿੱਥੋਂ ਤੱਕ ਅਸੀਂ ਲੈ ਕੇ ਜਾ ਸਕਦੇ ਹਾਂ।
ਕਿਉਂਕਿ ਮੈਂ ਬਹੁਤ ਸਾਰੇ ਮਾਪਿਆਂ ਨੂੰ ਅਜਿਹਿਆਂ ਨੂੰ ਮਿਲਿਆ ਜਿਹੜੇ ਆਪਣੇ ਬੱਚਿਆਂ ਨਾਲ ਪੰਜਾਬੀ 'ਚ ਗੱਲ ਨਹੀਂ ਕਰਦੇ। ਮੈਂ ਪੁੱਛਿਆ ਕਿ ਕਿਉਂ ਨਹੀਂ ਕਰਦੇ, ਤਾਂ ਕਹਿੰਦੇ ਕਿ ਸੁਣ ਲੈਂਦਾ, ਸਮਝ ਲੈਂਦਾ, ਪਰ ਅਸੀਂ ਗੱਲ ਨਹੀਂ ਕਰਦੇ। ਪਰ ਮੈਨੂੰ ਲੱਗਦਾ ਜੇ ਆਦਤ ਅਪਣਾ ਲੈਣ ਤਾਂ ਅੱਗੇ ਬੱਚਿਆਂ ਦੇ ਵਾਸਤੇ ਵੀ ਇਹ ਫਾਇਦਾ ਹੋਵੇਗਾ।
ਵੱਡੀ ਗੱਲ ਹੈ ਕਿ ਜਿਹੜੇ ਬੱਚੇ ਅਜੇ ਪੰਜਾਬੀ ਸਿੱਖ ਰਹੇ ਨੇ, ਬੋਲ ਰਹੇ ਨੇ, ਉਹਨਾਂ ਤੇ ਹੱਸੋ ਨਾ, ਉਹਨਾਂ ਦੀਆਂ ਗਲਤੀਆਂ ਬਹੁਤ ਜ਼ਿਆਦਾ ਨਾ ਕੱਢੋ। ਜਦੋਂ ਤੁਸੀਂ ਉਹਨਾਂ ਦੇ ਜ਼ਿਆਦਾ ਜ਼ਿਆਦਾ ਗਲਤੀਆਂ ਕੱਢਣ ਲੱਗ ਜਾਂਦੇ ਆ, ਉਹਨਾਂ ਤੇ ਹੱਸਣ ਲੱਗ ਜਾਂਦੇ ਆ, ਮਖੌਲ ਬਣਾ ਦਿੰਦੇ ਆ, ਵਿਅੰਗ ਬਣਾ ਦਿੰਦੇ ਆ, ਉਹ ਬੱਚਾ ਫਿਰ ਕਿਉਂ ਬੋਲੂਗਾ ਪੰਜਾਬੀ?
ਇਨਫੀਰੀਅਰਿਟੀ ਕੰਪਲੈਕਸ ਹੋ ਜਾਂਦਾ ਬੱਚੇ ਨੂੰ।
ਬਿਲਕੁਲ ਠੀਕ ਹੈ। ਤੁਸੀਂ ਬਿਲਕੁਲ ਉਹਨਾਂ ਦੀ ਗੱਲ, ਉਹਨਾਂ ਨੂੰ ਉਤਸ਼ਾਹਿਤ ਕਰੋ, ਉਹਨਾਂ ਦੀ ਐਕਸੈਂਟ ਤੇ ਉਹਨਾਂ ਦੀ ਪ੍ਰੋਨਾਂਸੀਏਸ਼ਨ ਦੇ ਉੱਤੇ ਹੱਸੋ ਨਾ, ਗਲਤੀਆਂ ਉਹਨਾਂ ਨੂੰ ਜ਼ਿਆਦਾ ਵੀ ਉਹਨਾਂ ਦੇ ਉੱਤੇ ਨਾ ਉਹਨਾਂ ਨੂੰ ਕਹੋ ਕਿ ਨਹੀਂ ਨਹੀਂ ਇੱਦਾਂ ਇੱਦਾਂ, ਕਿਉਂਕਿ ਬੱਚਾ ਫਿਰ ਬੋਲੇਗਾ ਨਹੀਂ। ਉਹਦਾ ਕੌਨਫੀਡੈਂਸ ਵਧਾਉਣ ਦੀ ਲੋੜ ਆ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇਹ ਸਨ ਸਾਡੇ ਨਾਲ ਅਧਿਆਪਕ ਔਰ ਜਿਹਨੇ ਇਨਾਮ ਜਿੱਤ ਅੱਜ ਉਹਨਾਂ ਨੇ ਕੀਤਾ ਹੈ। ਤਾਂ ਇਹੀ ਕਹਿਣਾ ਹੈ ਕਿ ਪੰਜਾਬੀ ਨੂੰ ਸਿੱਖਣ ਦੀ ਲੋੜ ਹੈਗੀ ਹੈ, ਪੰਜਾਬੀ ਤੋਂ ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈ। Surrey ਤੋਂ ਗਗਨਦੀਪ ਸਿੰਘ ਦੀ ਰੈਡ FM ਦੀ ਰਿਪੋਰਟ।